ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਾਫ ਕਰਨਾ, ਥੋੜ੍ਹੀ ਦੇਰ ਹੋ ਗਈ ਵੀਡੀਓ ਬਣਾਉਣ 'ਚ। ਮੈਂ ਕੁਝ ਸਟੱਡੀ ਕਰ ਰਿਹਾ ਸੀ ਕਿਉਂਕਿ ਮੈਂ ਇਸ ਟਾਈਮ ਕੁਝ ਕੋਰਸ ਕਰ ਰਿਹਾ, ਤੁਹਾਨੂੰ ਪਤਾ ਹੀ ਆ, ਜਿੱਦਾਂ ਕਿ ਤੁਸੀਂ ਆਇਲ ਕਿੱਦਾਂ ਬਣਾਉਣਾ ਹੈਗਾ, ਜੰਤਰ ਕਿੱਦਾਂ ਬਣਾਉਣੇ ਆ। ਫਿਰ ਮੈਂ ਜੰਤਰਾਂ ਦਾ ਇਤਿਹਾਸ ਜੋ ਸਿੱਖੀ ਦੇ ਨਾਲ ਹੈਗਾ, ਕਿਤੇ ਨਾ ਕਿਤੇ ਮੇਲ ਖਾਂਦਾ, ਉਹਦੇ ਵਾਸਤੇ ਸਟੱਡੀ ਕੀਤੀ, ਖੋਜ ਕੀਤੀ, ਲੱਭਿਆ, ਪਤਾ ਲੱਗਾ ਕਿ ਸਾਡੇ ਸਿੱਖੀ ਦੇ ਵਿੱਚ ਵੀ ਪੰਜਾਬੀ ਨਾਲ ਜੰਤਰ ਬਣਾਏ ਜਾਂਦੇ ਸੀ, ਲਖਮੀ ਜੰਤਰ, ਹੋਰ ਕਈ ਜੰਤਰ ਹੈਗੇ ਆ, ਉਹ ਮੈਂ ਤੁਹਾਨੂੰ ਦੱਸਾਂਗਾ। ਉਹ ਵੀ ਸਾਡੇ ਧਾਰਮਿਕ ਕਿਤਾਬਾਂ ਦੇ ਵਿੱਚ ਬਣੇ ਹੋਏ ਆ ਔਰ ਲਿਖਿਆ ਹੋਇਆ ਵਾ ਕਿਸ ਤਰ੍ਹਾਂ ਕੀ ਕਰਨਾ ਹੈਗਾ। ਅੱਜ ਅਸੀਂ ਗੱਲ ਕਰਾਂਗੇ ਕਿ ਇਨਸਾਨ ਦੀ ਉਤਪੱਤੀ ਕਿਸ ਤਰ੍ਹਾਂ ਹੁੰਦੀ ਆ, ਔਰ ਤੁਹਾਨੂੰ ਮੈਂ ਇੱਕ ਮਹਾ ਉਪਾਅ ਦਾਂਗਾ ਜਿਸ ਨਾਲ, ਜੋ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਕਦੀ ਵੀ ਪੈਸੇ ਦੀ ਜਾਂ ਬਰਕਤ ਦੀ ਕਮੀ ਨਹੀਂ ਰਹੇਗੀ। ਮਗਰ ਸ਼ਰਤ ਮੈਂ ਇੱਕ ਲਗਾਊਂਗਾ ਕਿ ਆਪਣੇ ਘਰ ਦੇ ਵਿੱਚੋਂ ਸ਼ਰਾਬ ਔਰ ਮੀਟ ਬਾਹਰ ਕੱਢ ਦਿਓ। ਕੋਈ ਵੀ ਨਸ਼ਾ ਇਨਸਾਨੀਅਤ ਵਾਸਤੇ, ਇਨਸਾਨ ਵਾਸਤੇ, ਇਨਸਾਨੀ ਜਿਸਮ ਵਾਸਤੇ ਬਹੁਤ ਹੀ ਖਤਰਨਾਕ ਹੈਗਾ। ਔਰ ਜਿਹੜਾ ਨਸ਼ਾ ਕਰਦਾ ਹੈ ਜਾਂ ਸ਼ਰਾਬ ਪੀਂਦਾ ਜਾਂ ਮੀਟ ਖਾਂਦਾ, ਉਹਨੂੰ ਅੱਗੇ ਢੋਈ ਨਹੀਂ ਮਿਲਦੀ। ਉਹ ਫਿਰ ਤ੍ਰਿਸ਼ੰਕੂ ਬਣ ਕੇ ਕਦੀ ਇੱਧਰ ਤੇ ਕਦੀ ਇੱਧਰ ਭਟਕਦਾ ਰਹਿੰਦਾ, ਜਾਂ ਫਿਰ ਉਹਨੂੰ ਕੁੰਭੀ ਨਰਕੇ ਸੁੱਟਤਾ ਜਾਂਦਾ ਹੈ। ਮੇਰੀ ਮੁਰਾਦ ਹੈ ਕੋਈ ਕੁੰਭੀ ਨਰਕ ਇਹ ਨਹੀਂ ਇਹਦੇ ਹੰਟਰ ਪੈਂਦੇ ਆ ਜਾਂ ਸੂਲਾਂ 'ਚ ਪਾਉਂਦੇ ਜਾਂ ਉਹਨੂੰ ਭੁੰਨਦੇ ਪਏ ਜਾਂ ਤੇਲ 'ਚ ਤਲਦੇ ਪਏ, ਇੱਦਾਂ ਕੁਛ ਨਹੀਂ ਹੈਗਾ। ਇਹ ਵੀ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਤੁਹਾਨੂੰ ਪੂਰਾ ਉਹਦਾ ਨਕਸ਼ਾ ਦੱਸਾਂਗਾ, ਉੱਥੇ ਨਰਕ ਵਿੱਚ ਕੀ ਹੁੰਦਾ ਤੇ ਸਵਰਗ ਵਿੱਚ ਕੀ ਹੁੰਦਾ। ਤੇ ਸਾਧ ਸੰਗਤ ਜੀ, ਅਸੀਂ ਗੱਲ ਕਰਦੇ ਹਾਂ ਗੁਰੂ ਸਾਹਿਬ ਕੀ ਕਹਿੰਦੇ ਆ ਔਰ ਔਰ ਅਸੀਂ ਕਿੱਧਰ ਜਾ ਰਹੇ ਹਾਂ, ਔਰ ਇਹ ਗੁਰਬਾਣੀ ਦੇ ਨਾਲ ਹੀ ਰਿਲੇਟਡ ਹੋਏਗਾ ਜਿਹੜਾ ਅਸੀਂ ਅੱਜ ਉਪਾਅ ਦੱਸਾਂਗਾ। ਗੁਰੂ ਸਾਹਿਬ ਕਹਿੰਦੇ ਆ ਅੰਗ ਨੌ ਸੌ ਇੱਕੀ ਦੇ ਉੱਤੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉ ਦੂਜਾ ਲਾਇਆ। ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਗੁਰੂ ਸਾਹਿਬ ਨੇ ਕਿਹਾ ਵਾ, ਕਿਉਂਕਿ ਸ਼ਬਦ ਪੂਰਾ ਪੜ੍ਹਨਾ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਕੋਈ ਵੀ ਅਧੂਰਾ ਕੰਮ ਕਰਦੇ ਤੁਹਾਡੀ ਜ਼ਿੰਦਗੀ ਵੀ ਅਧੂਰੀ ਹੁੰਦੀ ਹੈ। ਬੇਸ਼ੱਕ ਅਸੀਂ ਇੱਕ ਤੁਕ ਜਾਂ ਦੋ ਤੁਕ ਦੀ ਵਿਆਖਿਆ ਕਰਨੀ ਹੈ, ਮਗਰ ਸਾਨੂੰ ਸ਼ਬਦ ਪੂਰਾ ਪੜ੍ਹਨਾ ਚਾਹੀਦਾ ਹੈਗਾ।
ਸਾਧ ਸੰਗਤ ਜੀ, ਇੱਥੇ ਗੁਰੂ ਸਾਹਿਬ ਨੇ ਕਿਹਾ ਵਾ, ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਹੁਣ ਭਾਣਾ, ਅੱਜ ਸਾਡੇ ਜਿਹੜੇ ਵੱਡੇ ਵੱਡੇ ਅਗਿਆਨੀ ਲੋਕ ਆ, ਉਹ ਕਹਿੰਦੇ ਜੀ ਰੱਬ ਦੀ ਮਰਜ਼ੀ ਹੋਈ ਤੁਸੀਂ ਆ ਗਏ। ਨਹੀਂ, ਭਾਣੇ ਦਾ ਮਤਲਬ ਕੀ ਹੁੰਦਾ? ਹੁਣ ਜਿੱਦਾਂ ਕੋਈ ਛੋਟੀ ਉਮਰ 'ਚ ਮਰ ਜਾਂਦਾ, ਕਹਿੰਦੇ ਇਹਦੇ ਭਾਣਾ ਵਰਤ ਗਿਆ। ਫਿਰ ਅਸੀਂ ਕਹਿੰਦੇ ਹਾਂ ਜੀ ਉਹਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਭਾਣੇ ਦੇ ਕਈ ਮਤਲਬ ਹੈ। ਇੱਥੇ ਭਾਣੇ ਦਾ ਮਤਲਬ ਹੈਗਾ ਇੱਕ ਘਟਨਾ ਨਾਲ ਆ। ਅਗਰ ਕੋਈ ਜੀ ਰੱਬ ਨੇ ਭੇਜਤਾ, ਇਹਦਾ ਰੱਬ ਨੇ ਫਿਰ ਵੈਸੇ ਹੀ ਭੇਜਤਾ। ਅਸਲ ਵਿੱਚ ਕੀ ਹੈ ਕਿ ਹਰ ਬੱਚੇ ਦਾ ਜੋ ਜਨਮ ਹੁੰਦਾ ਇਸ ਦੁਨੀਆ ਦੇ ਵਿੱਚ, ਚਾਹੇ ਇਨਸਾਨ ਦਾ ਬੱਚਾ ਹੋਏ ਚਾਹੇ ਜਾਨਵਰ ਦਾ ਬੱਚਾ ਹੋਏ, ਉਹਦਾ ਜਨਮ ਹੁੰਦਾ ਵਾ, ਕੁਛ ਅਸੂਲ ਆ ਉਹਦੇ ਜਨਮ ਦੇ। ਪਹਿਲਾ ਤੇ ਜਿਸ ਕੋਖ ਤੋਂ ਉਹਨੇ ਜਨਮ ਲੈਣਾ ਹੈ, ਉਸ ਮਾਂ ਦੇ ਔਰ ਇਸ ਬੱਚੇ ਦੇ ਸੰਸਕਾਰ ਮੇਲ ਖਾਣੇ ਚਾਹੀਦੇ ਆ। ਹੁਣ ਦੇਖੋ, ਜੋ ਵੱਡੇ ਵੱਡੇ ਪਾਪੀ ਹੈਗੇ ਆ, ਜਿਹੜੇ ਬਹੁਤ ਜ਼ਿਆਦਾ ਪਾਪ ਕਰਦੇ ਆ, ਉਹਨਾਂ ਨੂੰ ਜਲਦੀ ਮਾਂ ਨਹੀਂ ਮਿਲਦੀ ਕਿ ਉਹਨਾਂ ਨੂੰ ਵੀ ਇਹੋ ਜਿਹੀ ਪਾਪਨ ਮਾਂ ਚਾਹੀਦੀ ਜਿਹਦੇ ਗਰਭ 'ਚੋਂ ਉਹ ਪੈਦਾ ਹੋਣਗੇ। ਜਾਂ ਜਿਹੜੇ ਬਹੁਤ ਜ਼ਿਆਦਾ ਸੰਤ ਟਾਈਪ ਲੋਕ ਹੈਗੇ, ਜਿਹੜੇ ਬਹੁਤ ਜ਼ਿਆਦਾ ਭਗਤੀ ਕਰਦੇ ਆ, ਆਪਣਾ ਅੰਤਰ ਔਰ ਰੱਬ ਨੂੰ ਇੱਕਮਿਕ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਗੱਲ ਦੂਜੀ ਕਿ ਅੱਜ ਇੰਨਾ ਝੂਠ ਬੋਲ ਕੇ ਕਹਿੰਦੀ ਮੈਂ ਤੇ ਰੱਬ ਦੇ ਅੱਗੇ ਬਹਿ ਗਈ, ਰੱਬ ਮੈਨੂੰ ਮਿਲਣ ਆਇਆ। ਉਹਨਾਂ ਵਾਸਤੇ ਤਾਂ ਠੀਕ ਹੈ, ਉਹਨਾਂ ਨੂੰ ਤਾਂ ਪੱਕਾ ਪਤਾ ਹੈ ਕਿ ਅਸੀਂ ਨਰਕ ਜਾਣਾ ਹੈਗਾ, ਚਾਹੇ ਉਹ ਸੂਰਜ ਚਲੇ ਜਾਵੇ, ਚਾਹੇ ਉਹ ਚੰਦਰਮਾ ਚਲੇ ਜਾਏ, ਚਾਹੇ ਉਹਦਾ ਮਨ ਬਾਹਰ ਆ ਜਾਵੇ। ਅਸਲ ਵਿੱਚ ਸਾਡੇ ਜਿਹੜੇ ਲੋਕ ਆ ਨਾ, ਇਹ ਸਿੱਖੀ ਨੂੰ ਬਦਨਾਮ ਕਰਨ ਵਾਸਤੇ, ਲੋਕਾਂ ਦੇ ਸਿੱਖੀ ਦਾ ਮਜ਼ਾਕ ਉਡਾਉਣ ਵਾਸਤੇ ਇਹਨਾਂ ਨੂੰ ਪਲਾਂਟ ਕੀਤਾ ਗਿਆ। ਵਾਕਿਆ ਸੂਰਜ ਤੇ ਬਰਫ਼ ਜੰਮੀ ਹੋਈ ਆ, ਜਦੋਂ ਮਰਜ਼ੀ ਜਾਓ ਆਰਾਮ ਨਾਲ ਘੁੰਮ ਕੇ ਆਓ, ਫਿਰ ਮਨ ਬਾਹਰ ਆ ਜਾਂਦਾ ਹੈ। ਤੇ ਰੱਬ ਮੂਰਖ ਸੀ ਜਿਹਨੇ ਪਹਿਲਾਂ ਨੌ ਦਰਵਾਜ਼ੇ ਤੁਹਾਨੂੰ ਖੋਲ੍ਹ ਕੇ ਦੇ ਦਿੱਤੇ ਹੈਗੇ ਵੀ ਆਹ ਨੌ ਹੈਗੇ, ਦਸਵਾਂ ਮੈਂ ਆਪਣੇ ਕੋਲ ਰੱਖ ਲਿਆ। ਜਿੱਦਣ ਤੂੰ ਇਸ ਕਾਬਿਲ ਬਣ ਜਾਏਗਾ, ਇਸ ਜਿਹੜੀ ਅਪਵਿੱਤਰ ਦੇਹੀ ਨੂੰ ਜਦੋਂ ਤੂੰ ਪਵਿੱਤਰ ਕਰ ਲਏਗਾ, ਤੇ ਮੈਂ ਉਸ ਟਾਈਮ ਤੈਨੂੰ ਦਸਵਾਂ ਦਵਾਰ ਦੇ ਦਾਂਗਾ। ਕਹਿੰਦੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਪਤ ਕਿਹਦੇ ਕੋਲ? ਉਹਦੇ ਕੋਲ, ਆਪਣੇ ਕੋਲ ਹੈਗਾ। ਉਹ ਤੁਹਾਨੂੰ ਨਹੀਂ ਦੇ ਦਿੱਤਾ ਉਹਨੇ, ਤੁਹਾਡੇ ਤੇ ਫਿੱਟ ਨਹੀਂ ਕਰਤਾ, ਉਹ ਤੇ ਕੋਈ ਪਰਚੀਆਂ ਨਹੀਂ ਲਗਾਤੀਆਂ, ਕੋਈ ਸੀਮੈਂਟ ਲਗਾ ਕੇ ਬੰਦ ਕੀਤਾ, ਨਹੀਂ, ਉਹ ਰੱਬ ਦੇ ਕੋਲ ਹੈ। ਜਿੱਦਣ ਤੁਹਾਡੀ ਇਹ ਦੇਹੀ ਜਿਹੜੀ ਹੈਗੀ ਆ ਅਪਵਿੱਤਰ ਤੋਂ ਪਵਿੱਤਰ ਹੋ ਜਾਏਗੀ, ਉਦਣ ਤੁਹਾਡਾ ਦਵਾਰ ਤੁਹਾਡੇ ਕੋਲ ਆ ਜਾਏਗਾ। ਨਾ ਤੇ ਕੋਈ ਤੀਜੀ ਅੱਖ ਖੁੱਲ੍ਹਦੀ ਆ ਤੇ ਨਾ ਕੋਈ, ਇਹ ਸਭ ਬੇਕਾਰ ਦੀਆਂ ਗੱਲਾਂ ਹੈਗੀਆਂ। ਝੂਠ ਜਿੰਨਾ ਮਰਜ਼ੀ ਬੋਲ ਲਓ, ਪਤਾ ਹੈ ਆਮ ਲੋਕਾਂ ਨੂੰ ਤਾਂ ਪਤਾ ਨਹੀਂ, ਲੋਕਾਂ ਤੇ ਭੇਡਾਂ ਹੈਗੀਆਂ ਵਾ, ਬਸ ਛੁੱਟੀ, ਜਿੱਦਾਂ ਮਰਜ਼ੀ ਲੋਕਾਂ ਨੂੰ ਬਣਾ ਲਓ ਮੂਰਖ। ਅੱਜ ਇਹ ਚੱਲਦਾ ਪਿਆ ਸਟੰਟ। ਹੁਣ ਗੁਰੂ ਸਾਹਿਬ ਨੇ ਕਿਹਾ ਇੱਕ ਘਟਨਾ ਘਟੀ, ਭਾਣਾ ਵਰਤਿਆ।
ਇੱਕ ਜੀਵ ਆਤਮਾ ਨੂੰ ਉਹਦੀ ਮਾਂ ਦਾ ਸੰਸਕਾਰ ਮਿਲੇ, ਉਹਨੇ ਦੁਨੀਆ ਜਨਮ ਲਿਆ, ਉਹਦੀ ਲਿਵ ਸੀ ਰੱਬ ਨਾਲ ਜੁੜੀ ਹੋਈ ਸੀ, ਕਿਉਂਕਿ ਉਹਦੀ ਬੜੀ ਸ਼ਾਂਤੀ ਸੀ। ਲਿਵ ਟੁੱਟੀ, ਮਾਇਆ ਨੇ ਆਪਣਾ ਪ੍ਰਭਾਵ ਪਾਇਆ। ਜਦੋਂ ਲੋਕਾਂ ਨੇ ਹੱਥ ਲਗਾਇਆ, ਰੋਇਆ, ਸਮਝ ਆ ਗਿਆ ਕਿ ਮੇਰੀ ਇਹੀ ਦੁਨੀਆ ਵਾ, ਉਹ ਦੁਨੀਆ ਭੁੱਲ ਗਿਆ। ਫਿਰ ਵੱਡਾ ਹੋਇਆ, ਕੰਮਕਾਰ ਇੱਦਾਂ ਦਾ ਹੀ ਹੈ, ਅਸੀਂ ਬਾਹਰ ਭੇਜਣਾ ਆ, ਅਸੀਂ ਆਪਣੇ ਬੱਚੇ ਨੂੰ ਆਹ ਕਰਕੇ ਦੇਣਾ, ਅਸੀਂ ਤਾਂ ਬਾਹਰ ਭੇਜਣਾ ਹੈ, ਅਸੀਂ ਆਪਣੇ ਬੱਚੇ ਨੂੰ ਬਾਹਰ ਭੇਜਣਾ ਹੈ। ਦਸਵੀਂ ਕੀਤੀ, ਫਿਰ ਟੈਨ ਪਲੱਸ ਟੂ ਕੀਤੀ, ਉਹਦੇ ਨੰਬਰ ਆਏ ਸੌ ਚੋਂ ਚਾਲੀ। ਉਹਨੂੰ ਕਹੋ ਭਾਈ ਇੱਥੇ ਕੋਈ ਕੰਮ ਕਰ ਲੈ, ਕੋਈ ਆਪਣਾ ਜੋ ਟੈਲੈਂਟ ਹੈਗਾ ਤੇਰੇ ਵਿੱਚ ਤੂੰ ਚਾਹੁੰਦਾ ਉਹ ਕੰਮ ਕਰ ਲੈ। ਨਹੀਂ, ਸਾਡੇ ਜਿਹੜੇ ਪੰਜਾਬ ਦੇ ਬੱਚੇ ਆ ਫਿਰ ਯਾਰਾਂ ਦੋਸਤਾਂ ਨਾਲ ਘੁੰਮਣ ਲੱਗ ਪੈਂਦੇ ਆ, ਲੈ ਵੀ ਸਵਾਦ ਦੇਖੀ, ਹਾਂ ਸਵਾਦ ਦੇਖਿਆ, ਬਸ ਮਜ਼ਾ ਆ ਗਿਆ, ਫਿਰ ਉੱਧਰ ਸ਼ੁਰੂ ਹੋ ਜਾਂਦੇ ਆ। ਔਰ ਮਾਂ ਪਿਓ ਦਾ ਇਹ ਹੁੰਦਾ ਕਿ ਮੈਂ ਚਾਰ ਪੈਲੀਆਂ ਹੈਗੀਆਂ ਮੇਰੇ ਕੋਲ, ਇੱਕ ਪੈਲੀ ਵੇਚ ਦਿੰਦਾ ਵਾਂ, ਯਾਨੀ ਇੱਕ ਕਿੱਲਾ ਵੇਚ ਕੇ ਮੁੰਡਾ ਬਾਹਰ ਚਲਾ ਜਾਏਗਾ। ਹੁਣ ਬਾਹਰ ਜਾ ਕੇ ਉਹਨੇ ਕੀ ਕਰਨਾ? ਇੱਥੇ ਚਾਲੀ ਨੰਬਰ ਤੁਹਾਡੇ ਕੋਲ ਸਾਰੇ ਬੱਚੇ ਨੇ ਲਏ ਆ। ਅਗਰ ਡੇਟ ਆਫ ਬਰਥ ਦੇਖੋ, ਉਹਦੇ ਵਿੱਚ ਜਿਹੜੇ ਨੰਬਰ ਹੋਣੇ ਚਾਹੀਦੇ ਬਾਹਰ ਜਾਣ ਵਾਲੇ, ਸੈਟਲ ਹੋਣ ਵਾਲੇ, ਉਹ ਹੈ ਨਹੀਂ। ਬੱਚੇ ਨੂੰ ਬਾਹਰ ਭੇਜਣਗੇ, ਫਿਰ ਕੰਮ ਨਹੀਂ ਹੈਗਾ, ਫਿਰ ਇੱਥੋਂ ਪੈਸੇ ਉਹਨੂੰ ਭੇਜਦੇ ਰਹੇ, ਇੱਥੇ ਆਪਣਾ ਪੇਟ ਕੱਟ ਕੱਟ ਕੇ ਫਿਰ ਉਹਨੂੰ ਖਰਚਾ ਉੱਥੇ ਭੇਜਣਗੇ। ਔਰ ਉਹ ਵੀ ਹੈ ਉੱਥੇ ਆਪਣੀ ਨਵੀਂ ਦੋਸਤ ਮਿਲ ਜਾਂਦੇ, ਉਹਨਾਂ ਦੇ ਵਿੱਚ ਰਹਿ ਕੇ ਐਸ਼ ਕਰਦਾ ਹੈ। ਮਾਂ ਪਿਓ ਨੂੰ ਫਿਰ ਕਹਿੰਦਾ ਮੈਂ ਇੰਨੇ ਪੈਸੇ ਭੇਜ ਦਿਓ, ਇੰਨੇ ਪੈਸੇ ਭੇਜ ਦਿਓ। ਮਤਲਬ ਕਿ ਮਾਂ ਪਿਓ ਨੇ ਇੱਕ ਸਜ਼ਾ ਲਗਾਤੀ ਜਾਂਦੀ ਕਿ ਤੂੰ ਇੰਨੇ ਪੈਸੇ ਭੇਜਣੇ ਹੀ ਭੇਜਣੇ ਆ। ਇਹ ਮੈਂ ਹਵਾ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਰੋਜ਼ ਫੋਨ ਆਉਂਦੇ ਆ, ਘੱਟ ਤੋਂ ਘੱਟ ਤੀਹ ਤੋਂ ਸੱਠ ਦੇ ਵਿੱਚ ਡੇਲੀ ਫੋਨ ਆਉਂਦੇ ਆ। ਤੁਸੀਂ ਵੀ ਮੈਨੂੰ ਫੋਨ ਕਰ ਸਕਦੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿੱਚ। ਔਰ ਫਿਰ ਕਈ ਵਾਰੀ ਹੁੰਦਾ ਕਿ ਮੇਰੇ ਕੋਲ ਟਾਈਮ ਹੁੰਦਾ ਆ ਅਤੇ ਫਿਰ ਮੈਂ ਬਾਅਦ ਦੇ ਵਿੱਚ ਵੀ ਗੱਲ ਕਰਦਾ ਰਹਿੰਦਾ, ਕਈ ਵਾਰੀ ਸੱਤ ਵਜੇ ਤੱਕ ਗੱਲ ਹੋ ਜਾਂਦੀ ਆ, ਐਸੀ ਕੋਈ ਗੱਲ ਨਹੀਂ ਆ, ਫਿਰ ਮੈਂ ਆਪੇ ਹੀ ਫੋਨ ਕਰ ਲੈਣਾ, ਉਹਦੀ ਟੈਨਸ਼ਨ ਨਹੀਂ ਲੈਣੀ। ਇਹ ਮੇਰਾ ਫੋਨ ਨੰਬਰ ਹੈਗਾ, WhatsApp 'ਤੇ ਕਾਲ ਕਰਨੀ ਆ। ਸਾਧ ਸੰਗਤ ਜੀ, ਫਿਰ ਹੁੰਦਾ ਕੀ ਆ, ਬੰਦੇ ਕੋਲ ਪੈਸਾ ਨਹੀਂ, ਜੇ ਕੋਲ ਪੈਸਾ ਨਹੀਂ ਉਹਦੇ ਕੋਲ ਇੱਜ਼ਤ ਨਹੀਂ। ਅੱਜ ਪੈਸੇ ਹੈ ਤੇ ਇੱਜ਼ਤ ਹੈ, ਪੈਸਾ ਨਹੀਂ ਹੈ ਓਏ ਪਿੱਛੇ ਜਾ। ਅਗਰ ਪੈਸਾ ਹੈਗਾ, ਫਸਟ ਕਲਾਸ ਘੜੀ ਲਾਈ ਆ, ਵਧੀਆ ਜਿਹਾ ਸੂਟ ਪਾਇਆ ਹੋਇਆ ਗਿਆ, ਸਰ ਆਈਏ ਬੈਠੀਏ। ਅਗਰ ਕਿਤੇ ਰੈਸਟੋਰੈਂਟ ਵੀ ਚਲਾ ਜਾਵੇ ਨਾ, ਸਧਾਰਨ ਜਿਹੇ ਕੱਪੜੇ ਪਾ ਕੇ ਉਹਨੂੰ ਕਹੇ ਬਾਹਰ ਨਿਕਲ, ਬਾਹਰ ਨਿਕਲ, ਬਾਹਰ ਨਿਕਲ। ਕਿਉਂਕਿ ਮੇਰੇ ਨਾਲ ਹੋਇਆ ਸੀ ਇੱਕ ਵਾਰੀ, ਉਹ ਮੈਂ ਘਟਨਾ ਦੱਸਦਾ, ਫਿਰ ਉਸ ਤੋਂ ਬਾਅਦ ਉਪਾਅ ਦੀ ਗੱਲ ਕਰਦੇ ਹਾਂ। ਹੋਇਆ ਇਹ ਕਿ ਮੈਂ ਪੰਜਾਬ ਜਾ ਰਿਹਾ ਸੀ ਤੇ ਮੇਰਾ ਇੱਕ ਦੋਸਤ ਸੀਗਾ ਨਾਲ, ਉਹ ਕਹਿੰਦਾ, "ਵੀਰੇ, ਇੱਥੇ ਨਾ ਇੱਕ ਬਹੁਤ ਵਧੀਆ ਪਰੌਂਠੇ ਮਿਲਦੇ ਆ ਤੇ ਸਵੇਰੇ ਪੰਜ ਵਜੇ ਸ਼ੁਰੂ ਹੋ ਜਾਂਦੀ ਪਰੌਂਠੇ ਮਿਲਣੇ, ਤੇ ਚਲੋ।" ਮੈਂ ਕਿਹਾ, ਚੱਲ। ਅਸੀਂ ਗਏ ਤੇ ਦੇਖਿਆ ਉੱਥੇ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਨਾ ਇੱਕ ਗਾਂ ਜਿਹੜੀ ਸੀ ਨਾ, ਉਹ ਪਾਣੀ ਦੇ ਵਿੱਚ ਛੱਪੜ ਮਾਰਦੀ ਪਈ ਸੀ, ਪੈਰਾਂ ਮਾਰਦੀ ਪਈ ਸੀ, ਉਹ ਫਸੀ ਹੋਈ ਸੀ, ਬਾਂ ਬਾਂ। ਉਹ ਚਾਰ ਪੰਜ ਬੰਦੇ ਰੱਸੀ ਪਾ ਕੇ ਲੱਗੇ ਹੋਏ ਸੀ। ਤੇ ਮੈਂ ਵੀ ਗੱਡੀ ਰੋਕੀ, ਉਸ ਸਮੇਂ ਵੱਡੀ ਗੱਡੀ ਸੀਗੀ, ਗੱਡੀ ਰੋਕੀ ਤੇ ਅਸੀਂ ਵੀ ਜ਼ੋਰ ਲਗਾਇਆ ਤੇ ਜਦੋਂ ਗਾਂ ਨੂੰ ਖਿੱਚਿਆ ਨਾ ਬਾਹਰ ਨੂੰ, ਜਦੋਂ ਗਾਂ ਨੇ ਆਪਣਾ ਪੈਰਾਂ 'ਚ ਝਟਕਾ ਮਾਰਿਆ ਨਾ ਪਾਣੀ ਦੇ ਵਿੱਚ, ਤੇ ਉਹ ਪਾਣੀ ਮਿੱਟੀ ਵਾਲਾ ਜਾਂ ਗਾਰੇ ਵਾਲਾ ਸਾਡੇ ਉੱਤੇ ਪੈ ਗਿਆ ਆ ਕੇ, ਤੇ ਕਮੀਜ਼ ਖਰਾਬ ਹੋ ਗਈ। ਗਾਂ ਬਾਹਰ ਕੱਢੀ, ਰੱਬ ਦਾ ਸ਼ੁਕਰ ਕੀਤਾ। ਤੇ ਅਸੀਂ ਗੱਡੀ ਲੈ ਕੇ ਅੱਗੇ ਗਏ ਤੇ ਕਿਸੇ ਨੂੰ ਪੁੱਛਿਆ ਵੀ ਕੋਈ ਚੰਗੀ ਦੁਕਾਨ ਹੈ ਕੱਪੜੇ ਦੀ? ਕਹਿੰਦਾ ਜੀ ਅੱਗੇ ਹੈਗੀ ਹੈ। ਅਸੀਂ ਰੈਡੀਮੇਡ ਦੁਕਾਨ ਖੁੱਲ੍ਹੀ ਸੀ ਅਜੇ, ਉਹ ਸਾਢੇ ਕੁ ਅੱਠ ਦਾ ਟਾਈਮ ਸੀ। ਤੇ ਉੱਥੇ ਗਏ, ਉਹਨੂੰ ਕਿਹਾ ਵੀ हाँ जी, क्या चाहिए आपको? ਉਹ ਬੰਦਾ ਬੋਲਿਆ, ਇਹ ਨੌਕਰ ਸੀ, क्या चाहिए आपको? मैं कहा, ये कमीज दिखाओ। यहाँ पे आपके मतलब कमीज नहीं, वो सामने दुकान खुलेगी ना, वहाँ से ले लो। मैं, क्यों भाई, वहाँ पे तेरे पास क्यों नहीं है? कहते, ऐसी आपकी औकात है, आपको मैं बता रहा हूँ। ਉਸ ਬੰਦੇ ਨੇ ਸਾਨੂੰ ਇਹ ਗੱਲ ਕਹੀ, ਔਰ ਇਹ ਹਮੇਸ਼ਾ ਲੋਕਾਂ ਨੂੰ ਸੁਣਨਾ ਪੈਂਦਾ ਆ ਕਿ ਉਹ ਕੱਪੜੇ ਨਾਲ ਹੀ ਇੱਜ਼ਤ ਹੈਗੀ ਆ। ਫਿਰ ਸਾਸੇ ਕੀ ਹੋਇਆ ਕਿ ਥੋੜ੍ਹੇ ਦਿਨ ਉਹਦਾ ਮਾਲਕ ਆਇਆ, ਉਹਨੇ ਮੋਟਰਸਾਈਕਲ ਰੋਕੀ, ਕਹਿੰਦਾ, क्या हो गया? मैं कहा, मैं शर्ट देख रहा था, शर्ट चाहिए। कहता, है नहीं। कहता, सर, बहुत महंगी है, पीटर इंग्लैंड की है। मैं, कितने की है? दस हज़ार, बीस हज़ार, पचास बोल ना। ਮੈਂ ਅੱਗੇ ਕਾਰਡ ਰੱਖਤਾ, ਮੈਂ ਕਿਹਾ, ਲੈ ਕਾਰਡ ਲੈ, ਕੱਟ ਪੈਸੇ ਦੇ ਮੈਨੂੰ। ਓਨੀ ਦੇਰ ਨੂੰ ਮੇਰਾ ਦੋਸਤ ਪਿੱਛੋਂ ਕਾਰ ਲੈ ਕੇ ਆ ਗਿਆ, ਉਹਨੇ ਕਾਰ ਖੜ੍ਹੀ ਕਰਤੀ। ਕਾਰ ਦੇਖ ਕੇ ਮੈਂ ਕਿਹਾ, ਚੱਲ ਆ ਰਿਹਾ, ਆ ਰਿਹਾ। ਫਿਰ ਉਹਨੂੰ ਸਮਝ ਆਈ ਕਿ ਵੀ ਇਹ ਇੰਨੀ ਵੱਡੀ ਕਾਰ ਦੇ ਵਿੱਚ ਆਏ ਆ, ਇੰਪੋਰਟਡ ਕਾਰ ਹੈਗੀ ਆ। ਮੈਂ ਕਹਿੰਦਾ, ਕੀ ਆ? ਮੈਨੂੰ ਕਹਿੰਦਾ, ਸਰ, ਕੀ ਹੋਇਆ? ਉਹ ਮੈਂ ਕਿਹਾ, ਮੈਂ ਕਮੀਜ਼ ਲੈਣ ਆਇਆ, ਇਹ ਮੈਨੂੰ ਕਹਿੰਦਾ ਮੈਨੂੰ ਭਿਖਾਰੀ ਸਮਝਦਾ ਸ਼ਾਇਦ। ਫਿਰ ਉਹਨੂੰ ਰਿਅਲਾਈਜ਼ ਹੋਇਆ। ਫਿਰ ਮੈਂ ਉਹਨੂੰ ਇੱਕ ਬੰਦੇ ਦਾ ਨਾਮ ਲਿਆ, ਉਹਦਾ ਏਰੀਆ ਮੈਨੇਜਰ ਦਾ। ਮੈਂ ਕਿਹਾ ਵੀ ਇਹੀ ਏਰੀਆ ਮੈਨੇਜਰ ਹੈ ਨਾ, ਗੱਲ ਕਰਨਾ, ਗੱਲ ਕਰਦਾ ਤੇਰੇ ਨਾਲ। ਕਹਿੰਦਾ, ਨਹੀਂ ਸਰ, ਨਹੀਂ। ਅਗਲੇ ਨੇ, ਮੈਂ ਉਹਨੇ ਫੋਨ ਲਾਇਆ, ਮੈਂ ਕਿਹਾ, ਯਾਰ, ਤੇਰੀ ਦੁਕਾਨ ਹੈਗੀ ਆ, ਇਹ ਬੰਦਾ ਮੈਨੂੰ ਕੱਪੜੇ ਨਹੀਂ ਦੇਣ ਨੂੰ ਤਿਆਰ। ਕਹਿੰਦਾ, ਫੋਨ ਦੇ ਫੋਨ ਗਿਆ। ਕਹਿੰਦਾ, ਇਹ ਤੇ ਬਹੁਤ, ਜੋ ਵੀ ਉਹਨੇ ਕਿਹਾ ਹੋਣਾ। ਔਰ ਅਗਲੇ ਨੇ ਕਿਹਾ, ਇਹਨਾਂ ਕੋਲ ਪੈਸੇ ਨਹੀਂ ਲੈਣੇ। ਅੱਛਾ ਜੀ। ਮੈਨੂੰ ਕਹਿੰਦਾ ਜੀ, ਜਿਹੜੀ ਕਮੀਜ਼, ਮੈਂ ਕਮੀਜ਼ ਮੈਂ ਕੱਢ ਲਈ ਤੇ ਮੈਂ, ਕਿੰਨੇ ਪੈਸੇ ਹੋਏ? ਕਹਿੰਦਾ, ਸਿਰਫ ਸੌ ਰੁਪਇਆ ਦੇ ਦਿਓ। ਮੈਂ ਕਹਿੰਦਾ, ਹਾਂ। ਕਹਿੰਦਾ, ਬੋਣੀ ਕਰਨੀ ਹੈ, ਬਾਕੀ ਸਰ ਨੇ ਕਹਾ ਕਿ ਆਪਸੇ ਪੈਸੇ ਨਹੀਂ ਲੈਣੇ।
ਅਗਰ ਤੁਹਾਡੇ ਕੱਪੜੇ ਚੰਗੇ ਨਹੀਂ ਹੈ, ਤੁਹਾਨੂੰ ਇੱਜ਼ਤ ਨਹੀਂ ਮਿਲੇਗੀ। ਇਸ ਕਰਕੇ ਅੱਜ ਮੈਂ ਤੁਹਾਨੂੰ ਮਹਾ ਉਪਾਏ ਦੇਣ ਲੱਗਾ ਵਾਂ। ਇਹ ਮੈਂ ਕਾਫੀ ਦਿਨ ਟਰਾਈ ਕੀਤਾ, ਆਪਣੇ ਦੋਸਤਾਂ ਨੂੰ ਦੱਸਿਆ, ਆਪਣੇ ਜਿਹੜੇ ਮੇਰੇ ਸ਼ੁਭਚਿੰਤਕ ਹੈਗੇ ਉਹਨਾਂ ਨੂੰ ਦੱਸਿਆ, ਕੁਛ ਆਪਣੇ ਭਾਈਆਂ ਭੈਣਾਂ ਨੂੰ ਜਿਹੜੇ ਮੈਨੂੰ ਫੋਨ ਕਰਦੇ ਉਹਨਾਂ ਨੂੰ ਦੱਸਿਆ, ਉਹ ਬਹੁਤ ਕਾਮਯਾਬ ਹੋਇਆ। ਮੈਂ ਅੱਜ ਤੁਹਾਡੇ ਕੋਲ ਲੈ ਕੇ ਆਇਆ। ਕਰਨਾ ਕੀ ਹੈ, ਆ ਪੱਤਾ, ਇਹਨੂੰ ਇੰਗਲਿਸ਼ ਵਿੱਚ ਕਹਿੰਦੇ ਆ ਬੇ ਲੀਵ, ਤੇਜ ਪੱਤਾ। ਇਹ ਇੱਕ ਤੇਜ ਪੱਤਾ ਲੈਣਾ, ਲੈ ਕੇ ਇਹਦੇ ਉੱਤੇ ਹਰੇ ਮਾਰਕਰ ਦੇ ਨਾਲ ਜਾਂ ਹਰੇ ਸਕੈਚ ਪੈਨ ਨਾਲ ਕੁਝ ਨੰਬਰ ਲਿਖਣੇ ਆ। ਆ ਨੰਬਰ ਆ ਹੈਗੇ ਆ, ਇਸ ਤਰ੍ਹਾਂ ਉੱਪਰ ਤੋਂ ਥੱਲੇ ਤੱਕ ਲਿਖਣੇ ਹੈਗੇ ਆ। ਇਹ ਤਿੰਨ ਲਾਈਨਾਂ, ਜਿੱਦਾਂ ਐਦਾਂ ਹੀ ਪਹਿਲੀ ਲਾਈਨ ਹੋਏਗੀ, ਜਿੱਦਾਂ ਪਹਿਲੀ ਲਾਈਨ ਹੈ ਪੰਜ ਸੌ ਵੀਹ, ਸੱਤ ਸੌ ਇਕਤਾਲੀ, ਥੱਲੇ ਤਿੰਨ ਵਾਰੀ ਸੱਤ। ਇਹਦੇ ਇਸ ਪਾਸੇ ਲਿਖਣਾ ਆ। ਇਹਨੂੰ ਲਿਖ ਕੇ ਆਪਣੇ ਆ ਮੋਬਾਈਲ ਆ, ਮੋਬਾਈਲ ਦਾ ਕਵਰ ਖੋਲ੍ਹੋ ਤੇ ਇਹਨੂੰ ਕਵਰ ਦੇ ਵਿੱਚ ਇੱਦਾਂ ਪਾ ਦਿਓ। ਤੁਹਾਡੀ ਹੌਲੀ ਹੌਲੀ ਜੋ ਵੀ ਤੁਹਾਨੂੰ ਪੈਸੇ ਦੀ ਪ੍ਰੋਬਲਮ ਜਾਂ ਕਮੀ ਆ ਰਹੀ ਹੈ, ਹੌਲੀ ਹੌਲੀ ਵਾਹਿਗੁਰੂ ਨੇ ਚਾਹਿਆ ਤਾਂ ਦੂਰ ਹੋ ਜਾਏਗੀ। ਅੱਛਾ, ਜਿੱਦਣ ਇਹਨੂੰ ਤੁਸੀਂ ਲਿਖਣਾ ਹੈ ਨਾ, ਫਿਰ ਇਹਨੂੰ ਅਸੀਂ ਐਕਟੀਵੇਟ ਵੀ ਕਰਨਾ ਆ। ਹੁਣ ਐਕਟੀਵੇਟ ਕਿਸ ਤਰ੍ਹਾਂ ਕਰਨਾ ਹੈ ਕਿ ਇੱਕ ਚੌਕੀ ਲੈ ਲਓ ਜਾਂ ਫੱਟੀ ਲੈ ਲਓ, ਬੈਠਣ ਵਾਲੀ ਫੱਟੀ ਹੁੰਦੀ ਹੈ, ਜਾਂ ਕੋਈ ਲੱਕੜੀ ਦਾ ਟੁਕੜਾ ਲੈ ਲਓ। ਜਿੱਦਾਂ ਤੁਸੀਂ ਜਲ ਰੱਖਦੇ ਹੋ ਅਤੇ ਫਿਰ ਗੁਰਬਾਣੀ ਪੜ੍ਹਨ ਤੋਂ ਬਾਅਦ ਫਿਰ ਉਹ ਪੀਂਦੇ ਵੀ ਅਤੇ ਘਰ 'ਚ ਵੀ ਛਿਣਕਦੇ ਹੋ, ਜਿਹਦੇ ਨਾਲ ਤੁਹਾਡੀ ਬੁਰੀ ਆਤਮਾਵਾਂ ਅਤੇ ਬੁਰਾ ਵਕਤ ਅਤੇ ਜੋ ਵੀ ਘਰ 'ਚ ਕੋਈ ਈਵਲ ਚੀਜ਼ਾਂ ਹੁੰਦੀਆਂ ਸਭ ਬਾਹਰ ਭੱਜ ਜਾਂਦੀਆਂ। ਅਤੇ ਕਰਨਾ ਕੀ ਹੈ, ਇੱਕ ਲਾਲ ਕੱਪੜਾ ਵਿਛਾ ਲੈਣਾ ਹੈ। ਲਾਲ ਕੱਪੜਾ ਵਿਛਾ ਕੇ ਇਹ ਪੱਤਾ ਇੱਥੇ ਲਿਖ ਕੇ ਨਾ ਇਹਨੂੰ ਉਹਦੇ ਸਾਹਮਣੇ ਰੱਖ ਲੈਣਾ ਔਰ ਸਾਹਮਣੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਅਗਰ ਵਾਹਿਗੁਰੂ ਮੰਤਰ ਕਰ ਸਕਦੇ ਉਹ ਵੀ ਕਰੋ, ਮੂਲ ਮੰਤਰ ਕਰਦੇ ਆ ਤਾਂ ਉਹ ਵੀ ਕਰੋ। ਇਹ ਤੇਜ ਪੱਤਰ, ਹਾਂ, ਇਹ ਕੋਈ ਖੰਡਿਆ ਨਹੀਂ ਹੋਣਾ ਚਾਹੀਦਾ, ਟੁੱਟਿਆ ਫੁੱਟਿਆ ਕੱਟਿਆ ਫਟਿਆ ਨਹੀਂ ਹੋਣਾ, ਪੂਰਾ ਸਾਬਤ ਹੋਣਾ ਚਾਹੀਦਾ। ਇਹ 'ਤੇ ਨੰਬਰ ਲਿਖ ਕੇ ਲਾਲ ਕੱਪੜਾ ਵਿਛਾ ਕੇ ਕੋਈ ਚੌਕੀ ਦੇ ਉੱਤੇ ਜਾਂ ਕੋਈ ਲੱਕੜੀ ਦੇ ਫੱਟੇ ਦੇ ਉੱਤੇ ਉੱਤੇ ਇਹਨੂੰ ਲਿਖ ਦੇ ਰੱਖ ਦੇਣਾ ਆ ਅਤੇ ਨਾਲ ਆਪਣੇ ਜਲ ਦਾ ਪਾਣੀ ਜੋ ਰੋਜ਼ ਰੱਖਦੇ ਹੋ ਜਲ, ਉਹ ਰੱਖ ਲੈਣਾ ਹੈ ਅਤੇ ਬੈਠ ਕੇ ਮੂਲ ਮੰਤਰ ਦਾ ਪਾਠ ਪੰਜ ਮਿੰਟ ਕਰਨਾ ਕਰੋ।
ਅਗਰ ਤੁਸੀਂ ਵਾਹਿਗੁਰੂ ਮੰਤਰ ਕਰਨਾ ਉਹ ਕਰੋ, ਰਾਮ ਮੰਤਰ ਕਰਨਾ ਰਾਮ ਕਰੋ, ਆਪਣਾ ਗਾਇਤਰੀ ਮੰਤਰ ਪੜ੍ਹਨਾ ਤੇ ਉਹ ਪੜ੍ਹੋ। ਹਿੰਦੂ ਭਾਈ ਵੀ ਗਾਇਤਰੀ ਮੰਤਰ ਪੜ੍ਹ ਸਕਦੇ ਆ। ਆਪਣਾ ਪੜ੍ਹਨ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਪਾਠ ਕਰਕੇ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ, ਮੇਰਾ ਦੁੱਖ, ਤਕਲੀਫ, ਦਲਿੱਦਰ, ਜੋ ਪੈਸੇ ਦੀ ਕਮੀ ਹੈ, ਇਹ ਦੂਰ ਹੋ ਜਾਏ ਔਰ ਮੇਰੇ ਔਰ ਮੇਰੇ ਪਰਿਵਾਰ ਦਾ ਜੋ ਸਾਨੂੰ ਭਰਨ ਪੋਸ਼ਣ ਵਾਸਤੇ ਜੋ ਖਰਚਾ ਜਿਹਦਾ ਸੱਚੇ ਪਾਤਸ਼ਾਹ ਦਿੰਦਾ ਰਹੇ, ਸਾਡੇ ਤੇ ਮਿਹਰ ਕਰ। ਇਹ ਆਪਣੀ ਦਿਲੋਂ ਅਰਦਾਸ ਕਰਨੀ ਹੈ। ਅਰਦਾਸ ਕਰਕੇ ਫਿਰ ਇਹਨੂੰ ਜਿੱਦਾਂ ਤੁਹਾਨੂੰ ਦੱਸਿਆ ਨਾ, ਇਹਨੂੰ ਮੋਬਾਈਲ ਦੇ ਕਵਰ ਦੇ ਵਿੱਚ ਪਾ ਲੈਣਾ ਹੈ। ਅਗਰ ਹੋਰ ਵੀ ਬਣਾਉਣਾ ਚਾਹੁੰਦੇ ਹੋ, ਹੋਰ ਵੀ ਬਣਾ ਸਕਦੇ ਹੋ। ਇਹਨੂੰ ਤੁਸੀਂ ਆਪਣੀ ਤਿਜੋਰੀ 'ਚ ਵੀ ਰੱਖ ਸਕਦੇ ਹੋ, ਆਪਣੇ ਪਰਸ ਵਿੱਚ ਵੀ ਰੱਖ ਸਕਦੇ ਹੋ, ਇਹ ਕਿਧਰੇ ਵੀ ਰੱਖ ਸਕਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣੀ ਸ਼ੁਰੂ ਹੋ ਜਾਣਗੀਆਂ। ਕੁਝ ਨਿਯਮ ਦੱਸਣ ਲੱਗਾ ਵਾਂ। ਪਹਿਲਾ ਨਿਯਮ ਹੈਗਾ ਕਿ ਜੋ ਵੀ ਤੁਸੀਂ ਉਪਾਅ ਕਰਨੇ ਆ, ਸਿਰਫ ਸਿਰਫ ਤੁਸੀਂ ਕੀਰਤਨ ਸੋਹਿਲੇ ਦਾ ਪਾਠ ਰਾਤ ਨੂੰ ਕਰ ਸਕਦੇ ਹੋ। ਬਾਕੀ ਜਿੰਨੇ ਵੀ ਸਾਡੇ ਪਾਠ ਹੈਗੇ ਆ ਜਾਂ ਅਸੀਂ ਕੋਈ ਵੀ ਉਪਾਅ ਕਰਨੇ ਆ, ਉਹ ਦਿਨ ਦੇ ਟਾਈਮ ਕਰਨੇ ਆ। ਅੰਮ੍ਰਿਤ ਵੇਲਾ ਔਰ ਸ਼ਾਮ ਦੀ ਸੰਧੀ ਦਾ ਟਾਈਮ ਜਿਹੜਾ ਹੁੰਦਾ ਦੋ ਘੰਟੇ ਦਾ, ਉਹ ਉਹ ਤੋਂ ਲੈ ਕੇ ਸੰਧੀ ਤੱਕ ਤੁਸੀਂ ਕਰ ਸਕਦੇ ਹੋ। ਇਹ ਜਿਹੜਾ ਟਾਈਮ ਹੁੰਦਾ ਸੂਰਜ ਦਾ ਟਾਈਮ, ਜਦ ਤੱਕ ਤੁਹਾਡੇ ਕੋਲ ਹੈ, ਤੁਹਾਡੇ ਹਰ ਜੋ ਉਪਾਅ ਹੈ ਉਹ ਕਾਮਯਾਬ ਹੋਣਗੇ। ਔਰ ਦੂਜਾ ਉਪਾਅ ਹੈਗਾ ਕਿ ਹਮੇਸ਼ਾ ਸਾਤਵਿਕ ਭੋਜਨ ਕਰਨਾ ਚਾਹੀਦਾ ਆ। ਜਿਹਦਾ ਮੀਟ, ਸ਼ਰਾਬ, ਨਸ਼ਾ ਇਹ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਨਹੀਂ ਤਾਂ ਜਿਨ੍ਹਾਂ ਦੇ ਘਰ ਜ਼ਿਆਦਾ ਦੇਖ ਲਓ ਇਹ ਚੀਜ਼ਾਂ ਇਸਤੇਮਾਲ ਕੀਤੀਆਂ ਜਾਂਦੀਆਂ, ਉਹਨਾਂ ਦੇ ਘਰ ਦੀ ਫਾਈਨੈਂਸ਼ੀਅਲ ਹਾਲਤ ਦੇਖ ਲਓ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਸਹੀ ਤਰੀਕੇ ਨਾਲ ਕਾਮਯਾਬ ਹੋਣਾ ਹੈ ਤੇ ਤੁਹਾਨੂੰ ਕੁਝ ਕੰਮ ਕਰਨੇ ਪੈਣਗੇ। ਮਾਸ, ਮਦਿਰਾ, ਝੂਠ, ਪਰ ਇਸਤਰੀ, ਝੂਠੇ ਵਚਨ ਜਾਂ ਕਿਸੇ ਨੂੰ ਧੋਖਾ, ਇਹ ਨਹੀਂ ਕਰਨਾ। ਇਹ ਸਭ ਇਹ ਜਿਹੜੇ ਕੰਮ ਕਰਨ ਵਾਲਾ ਪਾਪੀ ਹੁੰਦਾ ਹੈ ਤੇ ਪਾਪ ਉਹਨੂੰ ਕਦੀ ਵੀ ਚੈਨ ਨਾਲ ਨਹੀਂ ਰਹਿਣ ਦਿੰਦਾ। ਔਰ ਜਦੋਂ ਵੀ ਅਗਲਾ ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹਨੀ ਆ ਜਾਂ ਕੋਈ ਵੀ ਉਪਾਅ ਕਰਨਾ ਆ, ਜਾਂ ਜਿੱਦਾਂ ਤੁਸੀਂ ਇਹ ਪੱਤੇ ਤੇ ਨੰਬਰ ਲਿਖਣੇ ਆ, ਤੇ ਇੱਕ ਗੱਲ ਯਾਦ ਰੱਖੋ, ਉਦੋਂ ਕੋਸ਼ਿਸ਼ ਕਰੋ ਤੁਹਾਡਾ ਮਨ ਔਰ ਦਿਮਾਗ ਇੱਕ ਹੋਵੇ।
ਇਹ ਨਾ ਹੋਵੇ ਕਿ ਤੁਸੀਂ ਇੱਥੇ ਕਰ ਰਹੇ, ਤੁਹਾਡਾ ਦਿਮਾਗ ਉੱਥੇ ਕਿਤੇ ਘੁੰਮਣ ਡਿਆ ਹੋਵੇ ਜਾਂ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਹਵਾ 'ਚ ਮਹਿਲ ਬਣਾ ਰਿਹਾ ਹੈ। ਪੰਜਵਾਂ ਉਪਾਏ, ਕਦੀ ਵੀ ਆਪਣੇ ਘਰ ਦੇ ਵਿੱਚ ਕਲੇਸ਼ ਨਾ ਪਾਓ। ਅਗਰ ਤੁਸੀਂ ਰਾਵਣ ਸੰਹਿਤਾ ਪੜ੍ਹੋਗੇ, ਪਹਿਲਾਂ ਹੀ ਉੱਤੇ ਲਿਖਿਆ ਆ, ਜਿਸ ਘਰ ਮੇਂ ਕਲੇਸ਼ ਹੋਗਾ ਉਹ ਘਰ ਬਰਬਾਦ ਹੋਏਗਾ। ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ ਉੱਥੇ ਲਕਸ਼ਮੀ ਦਾ ਵਾਸ ਨਹੀਂ ਹੋਏਗਾ। ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ ਉੱਥੇ ਦਲਿੱਦਰਤਾ ਦਾ ਵਾਸ ਹੋਏਗਾ। ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ ਉਹਦੇ ਬੱਚੇ ਹੈਗੇ ਉਹ ਮੁਜਰਮ ਪੈਦਾ ਹੋਣਗੇ, ਉਹ ਮੁਜਰਮ ਬਣਨਗੇ। ਜਿਸ ਘਰ ਦੇ ਵਿੱਚ ਕਲੇਸ਼ ਹੋਏਗਾ ਉੱਥੇ ਇੱਥੋਂ ਤੱਕ ਕਿ ਰੋਟੀ ਦੇ ਲਾਲੇ ਵੀ ਪੈ ਜਾਣਗੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਆਪਣੇ ਸਿੱਖ ਭੈਣ ਭਰਾਵਾਂ ਨੂੰ ਕਿ ਆਪਣੇ ਘਰ ਦੇ ਵਿੱਚ ਕਦੀ ਕਲੇਸ਼ ਨਾ ਪਾਓ। ਹੁਣ ਕਈਆਂ ਦਾ ਆਦਤ ਹੁੰਦੀ ਨਾ, ਕਿਸੇ ਨੂੰ ਪੁੱਛਦਾ, ਹਾਂ ਵੀ ਭਾਬੀ ਦਾ ਕੀ ਹਾਲ ਆ? ਕਿਉਂ, ਉਹਨੂੰ ਗੋਲੀ ਵੱਜਣੀ ਸੀ? ਇਹੋ ਜਿਹੜੇ ਬਚਨ ਹੈਗੇ ਨਾ, ਇਹ ਨਹੀਂ ਕਰਨੇ। ਕਹੇ ਜੀ ਠੀਕ ਹੈ, ਰੱਬ ਦਾ ਸ਼ੁਕਰ ਹੈ। ਪਹਿਲਾਂ ਜ਼ਮਾਨੇ ਦੇ ਵਿੱਚ ਕੀ ਕਹਿੰਦੇ ਸੀ? ਕੀ ਹਾਲ ਹੈ ਤੁਹਾਡਾ? ਕਹਿੰਦਾ ਵਾਹਿਗੁਰੂ ਦਾ ਸ਼ੁਕਰ ਹੈ। ਕਿੱਥੇ ਜਾ ਰਹੇ ਹੋ ਜੀ? ਰੱਬ ਵਾਹਿਗੁਰੂ ਲੈ ਕੇ ਜਾ ਰਿਹਾ, ਮੈਂ ਫਲਾਣੇ ਕੰਮ ਜਾ ਰਿਹਾ। ਕਹਿੰਦੇ ਸੀ, ਹਾਂਜੀ ਤੁਸੀਂ ਕਿੱਥੋਂ ਆਏ ਹੋ? ਵਾਹਿਗੁਰੂ ਨੇ ਬੜਾ ਉੱਦਮ ਦਿੱਤਾ ਤੇ ਮੈਂ ਘਰੋਂ ਚੱਲ ਕੇ ਇੱਥੇ ਆਇਆ ਵਾਂ। ਤੁਸੀਂ ਕਿੱਥੇ ਰਹਿੰਦੇ ਜੀ? ਮੈਂ ਫਲਾਣੇ ਪਿੰਡ 'ਚ ਰਹਿੰਦਾ, ਵਾਹਿਗੁਰੂ ਦਾ ਸ਼ੁਕਰ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।